ਸਰਪੰਚ ਸਾਹਿਬ, ਕੀ ਨਾਮ ਆ ਜੀ, ਕਿਹੜਾ ਪਿੰਡ ਆ ਤੇ ਤੁਹਾਨੂੰ ਪਿੰਡ ਵਾਸੀਆਂ ਨੇ ਸਰਪੰਚ ਚੁਣਿਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਇੱਥੇ ਪਹੁੰਚਣ ਦਾ ਪੱਤਰਕਾਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੀ। ਮੇਰੇ ਪਿੰਡ 'ਚ ਤੁਸੀਂ ਆਏ ਹੋ, ਠੀਕ ਹੈ ਜੀ। ਮੇਰੇ ਪਿੰਡ ਦੀ ਸ਼ੋਭਾ ਤੁਸੀਂ ਵਧਾਈ ਹੈ ਤੇ ਮੇਰੇ ਪੂਰੇ ਨਗਰ ਦੀ ਤੁਸੀਂ ਸ਼ੋਭਾ ਵਧਾਈ ਹੈ। ਇੱਥੇ ਆਉਣ ਦਾ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਰਜਨੀਸ਼ ਜੀ। ਤੇ ਸਰਪੰਚ ਮੈਂ, ਮੇਰਾ ਨਾਮ ਵਿੱਕੀ ਹੈ ਜੀ, ਪਿੰਡ ਮੇਰਾ ਸੁਨਿਆਰਹੇੜੀ ਹੈ ਜੀ, ਬਲਾਕ ਸਨੌਰ ਹੈ ਜੀ, ਜ਼ਿਲ੍ਹਾ ਪਟਿਆਲਾ। ਤੇ ਸਰਪੰਚ ਦੇਖੋ ਜੀ, ਜਿਹੜਾ ਚੁਣਦਾ, ਇਹ ਮੇਰੇ ਪਿੰਡ ਦਾ ਨਗਰ ਖੜ੍ਹਿਆ ਜੀ, ਸਿਆਣੇ ਬਜ਼ੁਰਗ ਖੜ੍ਹੇ ਨੇ। ਜਿਹੜਾ ਵੀ ਸਰਪੰਚ ਬੰਦਾ ਚੁਣਦਾ ਜੀ, ਕੋਈ ਸੋਚ ਸਮਝ ਕੇ ਚੁਣਿਆ ਜਾਂਦਾ ਵੀ ਬੰਦਾ ਕੰਮ ਕਰੇਗਾ ਜੀ। ਤੇ ਕੰਮ ਦੇ ਹੀ, ਇਨਸਾਨੀਅਤ ਦੇ ਨਾਂ ਤੇ ਹੀ ਇਹਨਾਂ ਨੇ ਮੈਨੂੰ ਚੁਣਿਆ ਜੀ।
ਸਰਪੰਚ ਸਾਹਿਬ, ਆਪਣੇ ਪਿੰਡ ਦੇ ਜਿਹੜੇ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਹਾਂ ਆਪਾਂ ਵੀ ਪਿੰਡ ਦੇ ਵਿੱਚ ਕੰਮ ਕਿਹੜੇ ਕਿਹੜੇ ਰਹਿੰਦੇ ਨੇ ਤੁਹਾਡੇ ਮੁਤਾਬਕ, ਪਹਿਲਾਂ ਕਿਹੜੇ ਕਰਨੇ ਜ਼ਰੂਰੀ ਨੇ ਜਿਹੜੇ ਕਿ ਸਾਰਿਆਂ ਲਈ ਜ਼ਰੂਰੀ ਨੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਕੰਮ ਨੂੰ ਤੇ ਆਪਾਂ ਛੱਡ ਕੇ ਸਭ ਤੋਂ ਪਹਿਲਾਂ ਤਾਂ ਮੇਰਾ ਜਿਹੜਾ ਮੁੱਦਾ, ਮੇਨ ਮੁੱਦਾ ਜੀ, ਪਾਰਟੀਬਾਜ਼ੀ ਖਤਮ ਕਰਨਾ ਜੀ। ਜਦੋਂ ਪਿੰਡ 'ਚ ਪਾਰਟੀਬਾਜ਼ੀ ਖਤਮ ਹੋ ਗਈ ਜੀ, ਤਾਂ ਕੰਮ ਤਾਂ ਆਪਣੇ ਆਪ ਸ਼ੁਰੂ ਹੋ ਜਾਣਗੇ ਜੀ। ਸਭ ਤੋਂ ਪਹਿਲਾਂ ਮੈਂ ਆਪਣੀ ਪਿੰਡ ਦੀ ਪਾਰਟੀਬਾਜ਼ੀ ਹੈ ਜਿਹੜੀ ਆ, ਪਾਰਟੀਬਾਜ਼ੀ ਖਤਮ ਕਰਨੀ ਚਾਹੁੰਦਾ ਜੀ। ਮੁੰਡਿਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ, ਪਿੰਡ ਨੂੰ ਸਾਰਿਆਂ ਨੂੰ ਨਾਲ ਲੈ ਕੇ ਮੈਂ ਇਕਜੁੱਟ ਹੋ ਕੇ ਕੰਮ ਕਰਨਾ ਸ਼ੁਰੂ ਕਰਨਾ ਚਾਹੁੰਦਾ ਜੀ।
ਇਹ ਪਿੰਡ ਦੇ ਵਿੱਚ ਮੁੱਢਲੀ ਜਿੱਦਾਂ ਲੋੜ ਹੁੰਦੀ ਹੈ ਆਪਣੇ ਪੜ੍ਹਾਈ ਦੀ, ਐਜੂਕੇਸ਼ਨ ਦੀ ਲੋੜ ਹੁੰਦੀ ਹੈ, ਸਿਹਤ ਪੱਖੋਂ ਆਪਾਂ ਨੂੰ ਪਹਿਲਾਂ ਜ਼ਰੂਰਤ ਹੁੰਦੀ ਹੈ ਹਰੇਕ ਚੀਜ਼ ਦੀ ਬਾਕੀ ਕੰਮਾਂ ਨੂੰ। ਤੇ ਤੁਹਾਡੇ ਪਿੰਡ ਦੇ ਵਿੱਚ ਐਜੂਕੇਸ਼ਨ ਸਕੂਲ ਕਿਹੜੀ ਕਲਾਸ ਤੱਕ ਹੈ ਤੇ ਤੁਹਾਡੇ ਪਿੰਡ ਡਿਸਪੈਂਸਰੀ ਵਗੈਰਾ ਹੈ ਕੋਈ ਇੰਤਜ਼ਾਮ?
ਸਰ, ਮੇਰੇ ਪਿੰਡ 'ਚ ਸਕੂਲ ਬਣਿਆ ਹੋਇਆ ਮਿਡਲ ਕਲਾਸ ਦਾ ਜੀ। ਉਹ ਸੰਨ 1995 ਜਾਂ 93 'ਚ ਬਣਿਆ ਸੀ ਸਰ। ਤੇ ਉਸ ਤੋਂ ਬਾਅਦ ਮਤਲਬ ਸਕੂਲ ਹੈ ਜਿਹੜਾ ਮੇਰੇ ਪਿੰਡ ਦਾ ਅਪਗ੍ਰੇਡ ਨਹੀਂ ਸਰ ਹੋਇਆ ਜੀ। ਤੇ ਮੈਂ ਜਦੋਂ ਸਰਪੰਚ ਖੜ੍ਹਿਆ ਸੀ ਸਰ, ਮੈਂ ਇੱਕ ਮੈਨੀਫੈਸਟੋ ਤਿਆਰ ਕਰਿਆ ਸੀ, ਜਿਹਦੇ ਵਿੱਚ ਸਰ ਮੇਰੇ ਅੱਠ ਪੁਆਇੰਟ ਸੀ ਮੈਨੀਫੈਸਟੋ ਦੇ ਵਿੱਚ ਸਰ। ਤੇ ਜਿਹਦੇ ਵਿੱਚ ਮੇਰਾ ਜਿਹੜਾ ਮੇਨ ਪਹਿਲਾ ਪੁਆਇੰਟ ਸੀ ਨਾ, ਸਕੂਲ ਨੂੰ ਅਪਗ੍ਰੇਡ ਲੈ ਕੇ ਸੀ, ਵੀ ਜਿਹੜਾ ਸਕੂਲ ਹੈ ਮੇਰੇ ਪਿੰਡ ਦਾ ਮੈਂ ਅਪਗ੍ਰੇਡ ਕਰਾ ਕੇ ਸਰਕਾਰੀ ਹਾਈ ਸਕੂਲ ਬਣਾਇਆ ਜਾਵੇ ਇਹਨੂੰ। ਤੇ ਨੰਬਰ 2 ਤੇ ਸਰ ਵੀ ਇੱਕ ਮੇਰੇ ਪਿੰਡ 'ਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ ਜੀ ਮੈਰਿਜ ਪੈਲਸ ਦੀ। ਵਿਆਹ ਕਰਨ ਲਈ ਗਰੀਬ ਪਰਿਵਾਰਾਂ ਲਈ ਇੱਥੇ ਮਤਲਬ ਸਰ ਥਾਂ ਨਹੀਂ ਹੈਗੀ ਤੇ ਸਾਨੂੰ ਟੈਂਟ ਲਈ ਮਤਲਬ ਸਰਕਾਰੀ ਸਕੂਲ ਹੀ ਵਰਤਣਾ ਪੈਂਦਾ ਸਰ। ਤੇ ਇਹ ਦੂਜਾ ਪੋਜੀਸ਼ਨ ਆ ਸਾਡੀ, ਮਤਲਬ ਦੂਜਾ ਪੁਆਇੰਟ ਹੈ ਜੀ ਇਹ। ਤੇ ਤੀਜੀ ਜਿਹੜੀ ਤੁਸੀਂ ਕਹੀ ਆ ਸਰ ਡਿਸਪੈਂਸਰੀ ਦੀ, ਇਹ ਵੀ ਸਰ ਮੇਨ ਪ੍ਰੋਬਲਮ ਹੈ ਮੇਰੇ ਪਿੰਡ ਦੀ, ਇਹ ਵੀ ਸਰ ਆਪਾਂ ਲੈ ਕੇ ਆਵਾਂਗੇ ਜੀ।
ਤੇ ਸਰਪੰਚ ਸਾਹਿਬ, ਆਪਣੇ ਵਿਕਾਸ ਦੇ ਕਾਰਜ ਕਿਹੜੇ ਕਿਹੜੇ ਨੇ ਜਿਹੜੇ ਤੁਸੀਂ ਕਰਨਾ, ਜਿੱਦਾਂ ਨਿਕਾਸੀ ਦਾ ਕਾਰਜ ਹੋ ਗਿਆ, ਪੀਣ ਵਾਲੇ ਪਾਣੀ ਦਾ ਹੋ ਗਿਆ, ਸੜਕਾਂ ਗਲੀਆਂ ਨਾਲੀਆਂ ਦਾ ਹੋ ਗਿਆ, ਜਾਂ ਹੋਰ ਅਨੇਕਾਂ ਕੰਮ ਨੇ, ਠੀਕ ਹੈ ਨਾ, ਉਹ ਕਿੱਦਾਂ ਕਿਹੜੇ ਕਿਹੜੇ ਕੰਮ ਨੇ ਤੁਹਾਡੇ ਮੁਤਾਬਕ?
ਸਰ, ਇੱਕ ਤਾਂ ਮੇਰੇ ਪਿੰਡ 'ਚ ਜੀ ਸੀਵਰੇਜ ਦੀ ਪ੍ਰੋਬਲਮ ਆ ਜੀ। ਸਭ ਤੋਂ ਪਹਿਲਾਂ ਜੀ ਮਤਲਬ ਜਿਹੜੇ ਵੱਡੇ ਨਾਲੇ ਨੇ ਸਰ, ਹੁਣ ਵੱਡੇ ਨਾਲਿਆਂ 'ਚ ਮਤਲਬ ਜਿਵੇਂ ਕੋਈ ਕਬਾੜ ਫਸ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪਲਾਸਟਿਕ ਦਾ ਕੋਈ ਚੀਜ਼ ਫਸ ਗਈ ਜੀ, ਆਪਾਂ ਇਹਨਾਂ ਨੂੰ ਬੰਦ ਕਰਾ ਕੇ ਸਰ ਪਿੰਡ 'ਚ ਪੂਰੇ 'ਚ ਸੀਵਰੇਜ ਪਾਵਾਂਗੇ ਜੀ।
ਤੇ ਸ਼ਾਮਲਾਟ ਵਗੈਰਾ ਜ਼ਮੀਨ ਹੈਗੀ ਪਿੰਡ ਦੇ ਲਈ?
ਹਾਂਜੀ ਸਰ, ਸ਼ਾਮਲਾਟ ਮੇਰੇ ਪਿੰਡ 'ਚ ਜ਼ਮੀਨ ਹੈਗੀ ਹੈ ਜੀ, 8 ਕਿੱਲੇ ਹੈ ਜੀ।
ਅੱਛਾ ਜੀ।
ਉਹਨਾਂ ਦਾ ਠੇਕਾ ਆਂਦਾ ਸਰ, ਠੀਕ ਹੈ ਜੀ। ਉਹਦੇ ਵਿੱਚੋਂ ਜੀ ਕੁਛ ਤਾਂ ਮਤਲਬ ਪੰਜਾਬ ਸਰਕਾਰ ਨੂੰ ਚਲਾ ਜਾਂਦਾ ਜੀ 30% ਦੇ ਅਕੋਰਡਿੰਗ ਜੀ। ਉਸ ਤੋਂ ਬਾਅਦ ਜੋ ਵੀ ਠੇਕਾ ਬਚਦਾ ਉਹ 'ਤੇ ਆਪਾਂ ਮਤਲਬ ਪਿੰਡ ਦੇ ਵਿਕਾਸ ਤੇ ਲਾਵਾਂਗੇ ਜੀ।
ਸਰਪੰਚ ਸਾਹਿਬ, ਆਮ ਕਰਕੇ ਆਪਾਂ ਪਿੰਡਾਂ 'ਚ ਦੇਖਦੇ ਹਾਂ, ਅਸੀਂ ਸਰਵੇ ਵੀ ਕਰਦੇ ਹਾਂ, ਜਿਹੜਾ ਸ਼ਮਸ਼ਾਨ ਘਾਟ ਹੁੰਦਾ ਪਿੰਡ ਦਾ, ਉਹਦੀ ਜਿਹੜੀ ਦਸ਼ਾ ਹੈ ਬਹੁਤੀ ਚੰਗੀ ਨਹੀਂ ਹੈਗੀ ਕਈ ਪਿੰਡਾਂ 'ਚ।
ਹਾਂਜੀ।
ਤੁਹਾਡੇ ਪਿੰਡ ਦਾ ਕਿੱਦਾਂ ਦਾ ਹੈਗਾ ਜੀ?
ਸਰ, ਮੇਰੇ ਪਿੰਡ 'ਚ ਠੀਕ ਹੈ ਜੀ ਕੁਛ, ਮਤਲਬ ਜਿਹੜਾ ਸ਼ਮਸ਼ਾਨ ਘਾਟ ਆ ਜੀ, ਮੇਰੇ ਪਿੰਡ 'ਚ ਦੋ ਸ਼ਮਸ਼ਾਨ ਘਾਟ ਨੇ ਜੀ, ਠੀਕ ਹੈ ਜੀ। ਤੇ ਦੋਨਾਂ ਦੀ ਇੱਕ ਦੀ ਹਾਲਤ ਦਾ ਮਤਲਬ ਠੀਕ ਹੈ ਸਰ, ਇੱਕ ਦੀ ਥੋੜ੍ਹੀ ਜਿਹੀ ਜ਼ਿਆਦਾ ਖਸਤਾ ਹਾਲਤ ਹੈ ਜੀ, ਤੇ ਉਸ ਨੂੰ ਮਤਲਬ ਠੀਕ ਢੰਗ ਨਾਲ ਬਣਾਇਆ ਜਾਏਗਾ ਸਰ।
ਤੇ ਪਾਣੀ ਦਾ ਸਿਸਟਮ ਹੈ ਕੋਈ ਪੀਣ
ਪਾਣੀ ਦਾ ਸਰ ਸਿਸਟਮ ਹੈਗਾ ਜੀ, ਟੈਂਕੀ ਲੱਗੀ ਹੈ ਜੀ, ਉੱਥੇ ਲੱਗੀ ਹੋਈ ਹੈ ਪਾਣੀ ਦੀ ਟੈਂਕੀ ਜੀ। ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਮਤਲਬ ਨਾ ਉੱਥੇ ਸਮਰਸੀਬਲ ਲੱਗੇ ਜੀ।
ਸਰਪੰਚ ਸਾਹਿਬ, ਆਮ ਕਰਕੇ ਪੰਜਾਬ ਦੇ ਪਿੰਡਾਂ 'ਚ ਆਪਾਂ ਦੇਖ ਰਹੇ ਹਾਂ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਨਸ਼ਿਆਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਫਸੀ ਹੋਈ ਹੈ। ਤੁਹਾਡੇ ਪਿੰਡ ਦੀ ਕਿੱਦਾਂ ਦੀ ਸਥਿਤੀ ਹੈ ਨੌਜਵਾਨਾਂ ਦੀ?
ਸਰ, ਮੇਰੇ ਪਿੰਡ 'ਚ ਐਸਾ ਦਾ ਕੋਈ ਵੀ ਕੇਸ ਨਹੀਂ ਸਰ ਵੀ ਕੋਈ ਨਸ਼ਾ ਕਰ ਰਿਹਾ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਕੇਸ ਨਹੀਂ ਮੇਰੇ ਪਿੰਡ 'ਚ। ਕੋਈ ਵੈਸੇ ਕੋਈ ਬਾਹਰਲਾ ਕੋਈ ਬੁਨਿਆਦੀ ਗੱਲਾਂ ਕਰਦਾ ਹੋਵੇ ਸਰ, ਉਹਦੇ ਬਾਰੇ ਦੇਖੋ ਆਪਾਂ ਕਹਿ ਨਹੀਂ ਸਕਦੇ, ਪਰ ਹਜੇ ਤੱਕ ਮੇਰੇ ਪਿੰਡ ਦੇ ਨੌਜਵਾਨ ਨੇ, ਮੈਂ ਗਰਾਊਂਡ ਦੀ ਵੀ ਆਪਣਾ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਆਪਣੀ ਮੈਨੀਫੈਸਟੋ ਦੇ ਵਿੱਚ ਮੈਂ ਗਰਾਊਂਡ ਬਾਰੇ ਵੀ ਜ਼ਿਕਰ ਕੀਤਾ ਹੋਇਆ ਜੀ ਆਪਣੇ ਮੈਨੀਫੈਸਟੋ ਦੇ ਵਿੱਚ, ਅਤੇ ਮੈਂ ਗਰਾਊਂਡ ਹਰੇਕ ਮਤਲਬ ਜਿਹੜੀ ਖੇਡ ਦਾ ਗਰਾਊਂਡ ਆ ਮੈਂ ਮਤਲਬ ਤਿਆਰ ਕਰਾ ਕੇ ਇਹਨਾਂ ਨੂੰ ਦੇਵਾਂਗਾ।
ਜਿੰਮ ਵਗੈਰਾ ਤਾਂ ਹੈਗਾ ਇੰਤਜ਼ਾਮ?
ਹਾਂਜੀ ਸਰ, ਜਿੰਮ ਦਾ ਵੀ ਲਿਖਿਆ ਸਰ, ਮੈਂ ਜਿੰਮ ਵੀ ਲਿਆ ਕੇ ਦੇਵਾਂਗਾ ਇਹਨਾਂ ਨੂੰ।
ਤੇ ਪਿੰਡ ਦੇ ਬਾਹਰ-ਬਾਹਰ ਲਾਈਟਾਂ ਦਾ ਤੇ ਕੈਮਰਿਆਂ ਦਾ ਕੋਈ?
ਬਿਲਕੁਲ ਸਰ, ਸਟਰੀਟ ਲਾਈਟਾਂ ਲਾਈਆਂ ਜਾਣਗੀਆਂ ਜੀ ਪਿੰਡ ਦੇ ਆਲੇ ਦੁਆਲੇ।
ਅੱਛਾ।
ਤਾਂ ਦੇਖੋ ਲੇਡੀਜ਼ ਲਈ ਤਾਂ ਜਿਹੜੀ ਦੇਖੋ ਭਾਰਤ ਆਪਣੀ ਸੈਂਟਰ ਗੌਰਮੈਂਟ ਨੇ ਸਕੀਮ ਜਿਹੜੀ ਚਲਾਈ ਵੀ ਆ, ਮਨਰੇਗਾ ਦੀ ਸਕੀਮ ਚਲਾਈ ਵੀ ਆ ਸਰ, 70% ਲੇਡੀਜ਼ ਆ ਜਿਹੜੀ ਮੇਰੇ ਪਿੰਡ ਦੀ ਮਨਰੇਗਾ ਦੀ ਸਕੀਮ 'ਚ ਹਾਜ਼ਰ ਆ ਸਰ, ਅਤੇ ਉਹਨਾਂ ਦੀ ਮਤਲਬ ਦਿਹਾੜੀ ਪੈਂਦੀ ਹੈ ਜੋ ਵੀ ਆਪਣੀ ਸੈਂਟਰ ਗੌਰਮੈਂਟ ਦਾ 325 ਰੁਪਏ ਦਿਹਾੜੀ ਆ ਜੀ। ਅਤੇ ਬਾਕੀ ਜਿਹੜੀ 30% ਮਤਲਬ ਲੇਡੀ ਰਹਿੰਦੀ ਹੈ, ਉਹਨਾਂ ਲਈ ਆਪਾਂ ਕੋਈ ਨਾ ਕੋਈ ਦੇਖਾਂਗੇ, ਉਪਰਾਲਾ ਕਰਾਂਗੇ, ਕੋਈ ਮਤਲਬ ਕੋਈ ਨਵਾਂ ਕੰਮ ਆਵੇ ਜਿਹੜਾ ਘਰੇ ਬੈਠੇ ਮਤਲਬ ਆਪਣੀ ਜਿਹੜੀ ਸੋਰਸ ਆ ਕਮਾ ਸਕਣ।
ਨਰੇਗਾ ਹੁਣ ਚੱਲ ਰਹੀ ਹੈ ਸਕੀਮ ਪਿੰਡ ਦੇ ਵਿੱਚ?
ਹਾਂਜੀ, ਚੱਲ ਰਹੀ ਹੈ ਸਰ।
ਕੋਈ ਇਸ ਦੇ ਪ੍ਰੋਬਲਮ ਤਾਂ ਨਹੀਂ ਆ ਰਹੀ ਪਾਰਟੀ ਬਾਜੀ ਨੂੰ ਲੈ ਕੇ ਜਾਂ ਕੋਈ?
ਨਹੀਂ ਨਹੀਂ ਸਰ, ਕੋਈ ਨਹੀਂ ਪਾਰਟੀਬਾਜੀ ਸਰ, ਹਜੇ ਤੱਕ ਮੇਰੇ ਨਾਲ ਕੋਈ ਪਾਰਟੀਬਾਜੀ ਨਹੀਂ ਕਰ ਰਿਹਾ ਜੀ। ਸਾਰੇ ਮਤਲਬ ਇਕਜੁੱਟ ਹੋ ਕੇ ਚੱਲ ਰਹੇ ਜੀ। ਜਿਹਨੇ ਇਲੈਕਸ਼ਨ ਲੜੀ ਹੈ ਜੀ, ਉਹ ਵੀ ਆਪਣਾ ਵੱਡਾ ਭਰਾ ਹੀ ਹੈ ਜੀ, ਠੀਕ ਹੈ ਨਾ ਜੀ। ਉਹ ਵੀ ਆਪਣੇ ਨਾਲ ਕੋਈ ਵਿਰੋਧੀ ਧਿਰ ਨਹੀਂ ਹੈਗੀ ਵੀ ਆਪਾਂ ਉਹਨੂੰ ਕਹਾਂਗੇ ਵਿਰੋਧੀ ਧਿਰ ਹੈ, ਉਹ ਵੀ ਆਪਣਾ ਵੱਡਾ ਭਰਾ ਹੀ ਹੈ।
ਜਿਹੜੀ ਪੰਚਾਇਤ ਬਣੀ ਆ, ਸਾਰੇ ਮੈਂਬਰ ਸਾਰੇ ਤੁਹਾਡੇ ਸਹਿਯੋਗ ਦੇ ਨਾਲ ਰਲ ਮਿਲ ਕੇ ਚੱਲਦੇ ਆ?
ਸਾਰੇ ਆਪਣੇ ਨਾਲ ਸਹਿਯੋਗ ਨਾਲ ਆ ਜੀ। ਕਿਸੇ ਨਾਲ ਵੀ ਆਪਾਂ ਨੇ ਅੱਜ ਤੱਕ ਕਿਸੇ ਨੇ ਵੀ ਮੈਨੂੰ ਕੋਈ ਉਹ ਨਹੀਂ ਕਿਹਾ ਵੀ ਹਾਂ ਪਾਰਟੀਬਾਜੀ ਨਾਲ ਆਪਾਂ ਚੱਲਣਾ, ਨਾ ਹੀ ਆਪਾਂ ਪਾਰਟੀਬਾਜੀ ਕਰਨੀ ਹੈ ਜੀ। ਸਭ ਤੋਂ ਪਹਿਲਾਂ ਮੇਰਾ ਪੁਆਇੰਟ ਇਹੀ ਹੈ ਪੱਤਰਕਾਰ ਸਾਹਿਬ ਕਿ ਪਿੰਡ 'ਚ ਪਾਰਟੀਬਾਜੀ ਹੈ ਜਿਹੜੀ ਆਪਾਂ ਨੇ ਖਤਮ ਕਰਨੀ ਹੈ, ਪਾਰਟੀਬਾਜੀ ਦਾ ਨਾਮ ਹੀ ਖਤਮ ਕਰ ਦੇਣਾ ਪਾਰਟੀਬਾਜੀ।
ਸਰਪੰਚ ਸਾਹਿਬ, ਲਾਸਟ ਦੇ ਵਿੱਚ ਪਿੰਡ ਵਾਸੀਆਂ ਤੋਂ ਕੀ ਸਹਿਯੋਗ ਦੀ ਮੰਗ ਕਰੋਗੇ, ਕੀ ਕਹਿਣਾ ਚਾਹੋਗੇ, ਕੀ ਮੰਗ ਕਰੋਗੇ ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਜਿਹੜੇ ਤੁਹਾਡੇ ਵਿਕਾਸ ਦੇ ਅਧੂਰੇ ਰਹਿੰਦੇ ਨੇ ਕੰਮ ਉਹ ਪੂਰੇ ਹੋ ਸਕਣ?
ਸਰਕਾਰ ਤੋਂ ਇਹੀ ਮੰਗ ਆ ਜੀ ਮੇਰੇ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟ ਪਾਈ ਜਾਵੇ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਜੀ ਨਿਮਰਤਾ ਸਹਿਤ ਕਿ ਵੱਧ ਤੋਂ ਵੱਧ ਗ੍ਰਾਂਟ ਪਾਈ ਜਾਵੇ, ਜਿਹੜੇ ਵੀ ਮੇਰੇ ਪਿੰਡ 'ਚ ਕੰਮ ਰੁਕੇ ਹੋਏ ਨੇ, ਠੀਕ ਹੈ ਜੀ, ਉਹ ਕੰਮ ਹੋਣ। ਜੇ ਦੇਖੋ ਜੀ ਪਿੰਡ ਨੂੰ ਪੈਸਾ ਆਵੇਗਾ ਜੀ ਤਾਂ ਹੀ ਕੰਮ ਹੋਣਗੇ ਜੀ। ਜੇ ਪੰਜਾਬ ਸਰਕਾਰ ਸਾਨੂੰ ਵੱਧ ਤੋਂ ਵੱਧ ਗ੍ਰਾਂਟ ਦੇਵੇਗੀ ਜੀ ਤਾਂ ਅਸੀਂ ਕੰਮ ਕਰਾਂਗੇ ਜੀ। ਅਤੇ ਪਿੰਡ ਦੇ ਬਜ਼ੁਰਗ ਮੇਰੇ ਨਾਲ ਹੀ ਖੜ੍ਹੇ ਨੇ ਸਾਰੇ ਜੀ, ਸਿਆਣੇ ਖੜ੍ਹੇ ਨੇ, ਅਤੇ ਇਹਨਾਂ ਨੂੰ ਮੈਂ ਇਹੀ ਹੱਥ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਮੇਰੇ ਨਾਲ ਹੋ ਕੇ ਚੱਲੋ, ਠੀਕ ਹੈ ਨਾ ਜੀ। ਮੈਂ ਤਾਂ ਪਿੱਛੇ ਹੋ ਕੇ ਚੱਲਣਾ, ਤੁਸੀਂ ਮੂਹਰੇ ਹੋ ਕੇ ਚੱਲਣਾ, ਤੁਸੀਂ ਮੈਨੂੰ ਦੱਸੋ ਭਾਈ ਆਹ ਕੰਮ ਕਰਨਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪਿੰਦਰ ਸਿੰਘ ਢੀਂਡਸਾ ਜੀ, ਪਿੰਡ ਸੁਨਿਆਰਹੇੜੀ, ਜ਼ਿਲ੍ਹਾ ਪਟਿਆਲਾ। ਅਤੇ ਸਾਡੇ ਸਰਪੰਚ ਬਣੇ ਨੇ ਜੀ ਵਿੱਕੀ, ਬਹੁਤ ਵਧੀਆ ਮੁੰਡਾ ਜੀ, ਬਹੁਤ ਸਮਝਦਾਰ ਹੈ ਅਤੇ ਸਾਰੇ ਪਿੰਡ ਨੂੰ ਨਾਲ ਲੈ ਕੇ ਤੁਰ ਰਿਹਾ। ਅਸੀਂ ਇਹਦੇ ਨਾਲ ਹਾਂ ਜੀ, ਹਰ ਪੱਖੋਂ ਇਹਦੀ ਸਹਾਇਤਾ ਕਰਾਂਗੇ ਜਿਵੇਂ ਵੀ ਸਾਡੇ ਤੋਂ ਹੋ ਸਕਿਆ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ। ਮੈਂ ਆਬਕਾਰੀ ਤੇ ਕਰ ਵਿਭਾਗ ਵਿੱਚ ਬਤੌਰ ਐਕਸਾਈਜ਼ ਇੰਸਪੈਕਟਰ ਕੰਮ ਕਰ ਰਿਹਾ। ਪਿੰਡ ਮੇਰਾ ਸੁਨਿਆਰਹੇੜੀ ਹੈ ਜੀ ਅਤੇ ਇੱਥੇ ਦੇ ਸੂਝਵਾਨ ਲੋਕਾਂ ਨੇ ਵਿੱਕੀ ਨੂੰ, ਇੱਕ ਨੌਜਵਾਨ ਨੂੰ ਸਰਪੰਚ ਬਣਾਇਆ। ਬਹੁਤ ਸ਼ਲਾਘਾਯੋਗ ਕਦਮ ਹੈ ਜੀ ਇਹ। ਅਸੀਂ ਇਹਦੇ ਨਾਲ ਹਰ ਤਰੀਕੇ ਨਾਲ ਇਹਦੀ ਮਦਦ ਕਰਾਂਗੇ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ ਜੀ। ਸਾਰੀ ਨੌਜਵਾਨ ਪੀੜ੍ਹੀ ਹੈ ਜਿਹੜੀ ਸਾਡੇ ਪਿੰਡ ਦੀ, ਇਹਦੇ ਨਾਲ ਖੜ੍ਹੀ ਹੈ ਜੀ। ਹੁਣ ਅਸੀਂ ਇੱਕ ਨਵਾਂ ਉਪਰਾਲਾ ਕਰਨਾ ਜੀ, ਅਸੀਂ ਪਿੰਡ 'ਚ ਲਾਇਬ੍ਰੇਰੀ ਦੀ ਸਥਾਪਨਾ ਕਰਨੀ ਹੈ ਜੀ, ਜਿਹਦੇ ਵਿੱਚ ਅਸੀਂ ਸਹਿਯੋਗ ਦੇਵਾਂਗੇ ਪੂਰਾ ਸਰਪੰਚ ਸਾਹਿਬ।
ਮੇਰਾ ਨਾਮ ਉਰਮਿਲਾ ਦੇਵੀ ਹੈ ਜੀ। ਮੈਂ ਪਿੰਡ ਸੁਨਿਆਰਹੇੜੀ ਤੋਂ ਬਲੋਂਗ ਕਰਦੀ ਹਾਂ ਜੀ। ਅਤੇ ਸਾਡਾ ਵਿੱਕੀ ਸਰਪੰਚ ਚੁਣਿਆ ਗਿਆ ਜੀ ਅਤੇ ਬਹੁਤ ਵਧੀਆ ਕੰਮ ਕਰੂਗਾ ਜੀ, ਜੇ ਨਾ ਪਾਰਟੀਬਾਜ਼ੀ ਹੋਈ ਤਾਂ।
ਕੋਈ ਕੰਮ ਪਿੰਡ ਦਾ ਜਿਹੜਾ ਤੁਹਾਨੂੰ ਨਿਗਾਹ 'ਚ ਆ ਵੀ ਇਹ ਕਰਨਾ ਚਾਹੀਦਾ ਜ਼ਰੂਰੀ, ਕਿਹੜਾ ਕਹਿਣਾ ਚਾਹੋਗੇ?
ਹਾਂਜੀ, ਇੱਕ ਤਾਂ ਮੈਰਿਜ ਪੈਲਸ ਜ਼ਰੂਰ ਹੋਣਾ ਚਾਹੀਦਾ ਜੀ। ਬਹੁਤ ਔਖਾ ਹੁੰਦਾ ਜੀ ਮੈਰਿਜ, ਵਿਆਹ ਸ਼ਾਦੀਆਂ, ਤੇ ਸਕੂਲ ਹੋਣਾ ਚਾਹੀਦਾ ਜੀ ਇੱਕ।
ਠੀਕ ਹੈ ਜੀ। ਠੀਕ ਹੈ ਜੀ।
ਹਾਈ ਸਕੂਲ ਬਣਨਾ ਚਾਹੀਦਾ ਸਾਡਾ।
ਮੇਰਾ ਨਾਮ ਅੰਕੁਸ਼ ਅਰੋੜਾ ਹੈ। ਮੈਂ 10 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਪਿੰਡ ਦੇ ਸੁਨਿਆਰੇ 'ਚ ਤੇ ਲੰਬੇ ਬਤੀਤ ਤੋਂ ਪ੍ਰੈਕਟਿਸ ਵਧੀਆ ਚੱਲ ਰਹੀ ਹੈ ਆਪਣੀ ਉਰੇ। ਤੇ ਪਿੰਡ ਦਾ ਮਾਹੌਲ 10 ਨਵੇਂ ਬਣੇ ਸਰਪੰਚ ਸਾਹਿਬ ਬਣੇ ਨੇ ਹੁਣੀ ਥੋੜ੍ਹੇ ਟਾਈਮ ਤੋਂ।
ਨਵੇਂ ਸਰਪੰਚ ਬਣੇ ਨੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਜੀ?
ਬਹੁਤ ਵਧੀਆ।
ਕਿੱਦਾਂ ਦਾ ਸੁਭਾਅ ਇਹਨਾਂ ਦਾ?
ਸੁਭਾਅ ਬਹੁਤ ਹੈ, ਮੈਂ ਪੁਰਾਣੇ 10 ਸਾਲ ਤੋਂ ਇਹਨਾਂ ਨੂੰ ਜਾਣਦਾ ਹਾਂ ਉਰੇ। ਸਾਡਾ ਆਪਸ 'ਚ ਭਰਾਵਾਂ ਵਾਂਗੂ ਹੀ ਹੈ ਰਿਸ਼ਤਾ।
ਅੱਛਾ ਜੀ। ਤੇ ਸਮਾਜ ਸੇਵਾ ਤੌਰ ਤੇ ਵੀ ਤੁਹਾਡਾ ਪਤਾ ਲੱਗਿਆ ਵੀ ਤੁਸੀਂ ਸਮਾਜ ਸੇਵਾ ਵੀ ਕੰਮ ਦੇ ਨਾਲ ਨਾਲ ਕਰਦੇ ਹੋ, ਕੀ ਕਰਦੇ ਹੋ ਸਮਾਜ ਸੇਵਾ?
ਜਿੰਨਾ ਹੁੰਦਾ ਆਪਣੇ ਤੋਂ ਉਨਾ ਜੋਗਾ ਕਰਦੇ ਨੇ।
ਅੱਛਾ ਜੀ।
ਗਰੀਬ ਲੜਕੀਆਂ ਦੇ ਵਿਆਹ ਵੀ ਹੋ ਗਏ, ਹੋਰ ਆਪਣੇ ਜਿਹੜੇ ਹੈਗੇ ਨਿੱਜੀ ਕੰਮ।
ਅੱਛਾ।
ਜਿੰਨਾ ਹੁੰਦਾ ਉਨਾ ਕਰਦੇ ਨੇ।
ਤੇ ਤੁਸੀਂ ਕੋਈ ਸੰਸਥਾ ਵਗੈਰਾ ਬਣਾਈ ਵੀ ਹੈ ਜਾਂ ਇੰਡੀਵਿਜੂਅਲ ਕਰਦੇ ਹੋ?
ਸੰਸਥਾ ਵੀ ਬਣੀ ਪਈ ਹੈ, ਗੁਰੂ ਰਾਮਦਾਸ ਚੈਰੀਟੇਬਲ ਲੈਬ ਵੀ ਕਰੀ ਵੀ।